ਇਹ ਇਲੈਕਟ੍ਰਿਕ ਜਿਹੜੀ ਐਕਟਿਵਾ ਹੁੰਦੀ ਹੈ ਉਹ ਕੰਪਨੀ ਬਾਗ ਦੇ ਕੋਲੋਂ ਚੋਰੀ ਸਨੈਚ ਹੋ ਗਈ ਸਗੀ ਕਿ ਅੰਡਰ ਦ ਗਾਈਡੈਂਸ ਆਫ ਆਨਰੇਬਲ ਸੀਪੀ ਅੰਮ੍ਰਿਤਸਰ ਅਸੀਂ ਦੋ ਅਕਿਊਜ਼ ਨੂੰ ਅਰੈਸਟ ਕੀਤਾ ਹੈ ਜੀ ਹੁਣ ਅਸੀਂ ਇਹਨਾਂ ਤੋਂ ਐਕਟਿਵਾ ਵੀ ਬਰਾਮਦ ਕਰ ਲਈ ਹੈ ਇਹ ਇਥਰ ਐਕਟਿਵਾ ਨੰਬਰ ਪੀਬੀ02ਫਏ 8685 ब्लू कलर दी एंड जेडी वारदात ਦੇ ਵਿੱਚ ਯੂਜ਼ ਹੋਈ ਸੀਗੀ ਗੱਡੀ ਜ਼ੈਨ ਗੱਡੀ ਉਹਨੂੰ ਵੀ ਅਸੀਂ ਰਿਕਵਰ ਕਰ ਲਿਆ ਹੈ ਫਿਊ ਡੇਸ ਬੈਕ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਹਦੇ ਵਿੱਚ ਕੀ ਕੰਪਲੇਨੈਂਟ ਆ ਰਾਮ ਨਰਾਇਣ ਸ਼ਰਮਾ ਜੀ ਨੇ ਸਾਨੂੰ ਇੱਕ ਕੰਪਲੇਨਟ ਦਿੱਤੀ ਸੀ ਕਿ ਉਹਨਾਂ ਦੀ ਇੱਕ ਜਿਹੜਾ ਈ ਇਲੈਕਟ੍ਰਿਕ ਜਿਹੜੀ ਐਕਟਿਵ ਹੁੰਦੀ ਹੈ ਉਹ ਕੰਪਨੀ ਬਾਗ ਦੇ ਕੋਲੋਸ ਤੋਂ ਚੋਰੀ ਸਨੈਚ ਹੋ ਗਈ ਸੀਗੀ ਤੇ ਇਹਦੇ ਵਿੱਚ ਤੁਰੰਤ ਕਾਰਵਾਈ ਕਰਦੇ ਹੋਏ ਪੁਲਿਸ ਸਟੇਸ਼ਨ ਸਿਵਲ ਲਾਈਨ ਸੀਪੀਐਮ ਨਿਤਸਰ ਨੇ ਕੇਸ ਰਜਿਸਟਰ ਕੀਤਾ ਐਂਡ ਇਹਦੇ ਤੇ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕੀਤੀ ਫੋਲੋਇੰਗ ਦੀ ਸੀਸੀਟੀਵੀ ਫੁਟੇਜ ਐਂਡ ਟ੍ਰੇਲਸ ਜੋ ਵੀ ਸਾਨੂੰ ਮਿਲਿਆ ਉਹਦੇ ਪਿੱਛੇ ਕਰਦੇ ਕਰਦੇ ਮੈਂ ਤੁਹਾਨੂੰ ਦੱਸਣਾ ਚਾਹਵਾਂਗਾ ਸਾਨੂੰ ਇੱਕ ਮੇਜਰ ਅਚੀਵਮੈਂਟ ਮਿਲੀ ਹੈ ਜਿਹਦੇ ਵਿੱਚ ਕੀ ਅੰਡਰ ਦ ਗਾਈਡੈਂਸ ਆਫ ਔਨਰੇਬਲ ਸੀਪੀ ਅੰਮ੍ਰਿਤਸਰ ਅਸੀਂ ਦੋ ਅਕਿਊਜ਼ ਨੂੰ ਅਰੈਸਟ ਕੀਤਾ ਹੈ ਜੀ ਐਪਰੀਹੈਂਡ ਕਰਕੇ ਉਹਨਾਂ ਨੂੰ ਅਰੈਸਟ ਇਫੈਕਟ ਕੀਤੀ ਜਿਨ੍ਹਾਂ ਦਾ ਕੀ ਨਾਮ ਹੈ ਸੁਮਿਤ ਹੰਸ ਤੇ ਪ੍ਰਥਮ ਸਚਦੇਵਾ ਸੁਮਿਤ ਹੰਸ ਜਿਹੜਾ ਹੈ ਇਹਦੇ ਤੇ ਆਲਰੇਡੀ ਥੈਫਟ ਦਾ ਕੇਸ ਵੀ ਹੈ ਪਹਿਲਾਂ ਤੇ ਇਹ ਇਹਨਾਂ ਨੇ ਸਨੇਚ ਕਰਕੇ ਵਹੀਕਲ ਆਪਣਾ ਜਿਹੜਾ ਹੈਗਾ ਕੰਪਲੇਨੈਂਟ ਤੋਂ ਲੈ ਗਏ ਸੀਗੇ ਤੇ ਤੁਰੰਤ ਅਸੀਂ ਕਾਰਵਾਈ ਕਰਦੇ ਹੋਏ ਵੀ ਕੰਡਕਟਡ ਰੇਡਸ ਆਊਟਸਾਈਡ ਦ ਡਿਸਟ੍ਰਿਕਟ ਐਸ ਵੈਲ ਫਿਰੋਜ਼ਪੁਰ ਅਸੀਂ ਗਏ ਗੁਰਦਾਸਪੁਰ ਗਏ ਕਾਫੀ ਰੇਡਸ ਕੰਡਕਟ ਕੀਤੀਆਂ ਤੇ ਵੀਵਰ ਸਕਸੈਸਫੁਲ ਇਨ ਕੈਚਿੰਗ ਥੀਸ ਅਕਿਊਜ਼ਡ ਤੇ ਹੁਣ ਅਸੀਂ ਇਹਨਾਂ ਤੋਂ ਐਕਟਿਵਾ ਵੀ ਬਰਾਮਦ ਕਰ ਲਿਆ ਈ ਇਥਰ ਐਕਟਿਵਾ ਨੰਬਰ ਪੀਬੀ02ਫਾ 8685 ब्लू कलर दी एंड जेडी वारदात ਦੇ ਵਿੱਚ ਯੂਜ਼ ਹੋਈ ਸੀਗੀ ਗੱਡੀ ਜ਼ੈਨ ਗੱਡੀ ਉਹਨੂੰ ਵੀ ਅਸੀਂ ਰਿਕਵਰ ਕਰ ਲਿਆ ਹੈ ਤੇ ਆਈ ਵਾਂਟ ਟੂ ਟੈਲ ਯੂ ਐਂਡ ਅਸ਼ੂਰ ਦ ਪੀਪਲ ਆਫ ਸੀਪੀ ਅੰਮ੍ਰਿਤਸਰ ਦੈਟ ਵੀ ਆਰ ਵਚਨਬਾਦਾਂ ਅਸੀਂ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਵਾਸਤੇ ਤੇ ਅੱਗੇ ਵੀ ਅਸੀਂ ਵਚਨਬੱਧ ਰਵਾਂਗੇ ਤਾਂ ਕਿ ਇੱਕ ਸੇਫ ਤੇ ਇੱਕ ਕ੍ਰਾਈਮ ਫਰੀ এনवायरमेंट ਤੁਹਾਡੇ ਲਈ ਪ੍ਰੋਵਾਈਡ ਕਰ ਸਕੀਏ